ਸੋ ਇਹਦੇ ਤੋਂ ਪਹਿਲਾ ਐਪੀਸੋਡ ਤੁਸੀਂ ਦੇਖਿਆ ਸੀ ਕੈਨੇਡਾ ਓਸੋਈਐਸ, ਜਿੱਥੇ ਕਿ ਪੰਜਾਬੀ ਕਿਸਾਨਾਂ ਦਾ ਪੂਰਾ ਇਸ ਵੇਲੇ ਵਰਚਸਵ ਹੈ ਜੀ, ਪੂਰਾ ਦਾਰੋਮਦਾਰ ਉਹਨਾਂ ਦੇ ਉੱਤੇ ਟਿਕਿਆ। ਆਪਾਂ ਦੇਖਿਆ ਸੀ ਕਿ ਚੈਰੀ ਜਿਹੜੀ ਹੈ ਪੈਕ ਕਿੱਦਾਂ ਹੁੰਦੀ ਹੈ, ਸਾਰਾ ਕੁਝ ਕਿੱਦਾਂ ਹੁੰਦਾ, ਪਰ ਚੈਰੀ ਤੋੜਦਾ ਕੌਣ ਹੈ? ਪੰਜਾਬੀਆਂ ਦੇ ਫਾਰਮ ਨੇ, ਚੈਰੀ ਬਹੁਤ ਸਾਰੇ ਗੋਰੇ ਤੋੜਦੇ ਆ, ਗੋਰਿਆਂ ਦੇ ਵਿੱਚੋਂ ਵੀ ਮੁੰਡੇ ਕੁੜੀਆਂ ਤੋੜਦੇ ਆ, ਮੁੰਡੇ ਕੁੜੀਆਂ ਦੇ ਵਿੱਚੋਂ ਵੀ ਸਟੂਡੈਂਟ ਤੋੜਦੇ ਆ। ਪੰਜਾਬ 'ਚ ਜਦੋਂ ਖਬਰਾਂ ਜਾਂਦੀਆਂ ਨਾ ਕਿ ਭਾਈ ਉੱਥੇ ਤਾਂ ਗੱਡੀ ਦਾ ਸ਼ੀਸ਼ਾ ਉੱਪਰ ਨੂੰ ਖੁੱਲਦਾ, ਮਹਿੰਗੀਆਂ ਗੱਡੀਆਂ, ਮਹਿੰਗੇ ਘਰ, ਬਹੁਤ ਵਧੀਆ ਫਲਾਈਓਵਰ ਬਣਿਆ, ਉੱਚੀਆਂ ਉੱਚੀਆਂ ਬਿਲਡਿੰਗਾਂ, ਪਰ ਅਸਲ ਦੇ ਵਿੱਚ ਜਿਹੜਾ ਵੈਸਟਰਨ ਕਲਚਰ ਹੈ ਉਹਨਾਂ ਦੇ ਨੌਜਵਾਨ ਮਿਹਨਤੀ ਬੜੇ ਨੇ, ਯੂਨੀਵਰਸਿਟੀਆਂ ਦੇ ਵਿੱਚ ਪੜ੍ਹਦੇ ਆ, ਪਰ ਹੱਥੀਂ ਕੰਮ ਕਿੱਦਾਂ ਕਰਦੇ ਆ। ਚੈਰੀ ਕੌਣ ਤੋੜਦਾ? ਚੈਰੀ ਬਹੁਤ ਇੰਪੋਰਟੈਂਟ ਹੈ ਇਸ ਪ੍ਰੋਗਰਾਮ ਨੂੰ ਦੇਖਣਾ, ਉਹਨੂੰ ਸਮਝਣਾ। ਤੁਸੀਂ ਕੈਨੇਡਾ ਆਉਣਾ ਚਾਹੁੰਦੇ ਹੋ ਜਾਂ ਆ ਚੁੱਕੇ ਹੋ, ਹੋ ਸਕਦਾ ਕਿ ਆਹ ਐਪੀਸੋਡ ਜਿਹੜਾ ਤੁਹਾਡਾ ਕੈਨੇਡਾ ਦੇ ਬਾਰੇ ਸੋਚਣ ਦਾ ਨਜ਼ਰੀਆ ਹੀ ਬਦਲ ਕੇ ਰੱਖ ਦੇਵੇ। ਸ਼ਾਇਦ ਇਹ ਪ੍ਰੋਗਰਾਮ ਤੁਸੀਂ ਇਦਾਂ ਦਾ ਕਦੇ ਵੀ ਪਹਿਲਾਂ ਨਹੀਂ ਦੇਖਿਆ ਹੋਣਾ। ਹੁਣ ਅੰਦਰਲੇ ਪਾਸੇ ਚੱਲ ਕੇ ਦੇਖਦੇ ਹਾਂ ਕਿ ਇਹਨਾਂ ਬਾਗਾਂ ਦੇ ਵਿੱਚੋਂ ਚੈਰੀ ਕੌਣ ਤੋੜਦਾ, ਕਿਉਂ ਤੋੜਦਾ, ਇੰਨੇ ਮਿਹਨਤੀ ਨੌਜਵਾਨ ਜਿਹੜੇ ਆ ਉਹ ਕੈਨੇਡੀਅਨ ਸਿਟੀਜ਼ਨ, ਇੱਥੋਂ ਦੇ ਗੋਰੇ ਗੋਰੀਆਂ ਕਿਵੇਂ ਹੋ ਸਕਦੇ ਆ। ਆਓ ਦੇਖਦੇ ਹਾਂ ਇਹ ਅਹਿਮ ਐਪੀਸੋਡ।
ਹਾਂਜੀ।
ਪੰਜਾਬ ਦੇ ਖੇਤਾਂ ਦੇ ਵਿੱਚ ਤਾਂ ਚਾਹ ਲੈ ਕੇ ਆਉਂਦੇ ਤੁਸੀਂ ਬਹੁਤ ਸਾਰੇ ਸੱਜਣ ਦੇਖੇ ਹੋਣਗੇ ਤੇ ਰਲ ਮਿਲ ਕੇ ਪੀਂਦੇ ਵੀ, ਪਰ ਇੱਥੇ ਵੀ ਚਾਹ ਜਿਹੜੀ ਆ ਡੋਲੂ ਚ ਆਈ ਹੈ। ਆ ਡੋਲੂ ਦੇ ਵਿੱਚੋਂ ਚਾਹ ਜਿਹੜੀ ਆ ਪਾ ਪਾ ਕੇ ਉਧਰਲੇ ਪਾਸੇ ਵਰਤਾਈ ਜਾ ਰਹੀ ਆ ਤੇ ਬਹੁਤ ਸਾਰੇ ਲੋਕ ਜਿਹੜੇ ਇੱਥੋਂ ਦੇ ਕੈਨੇਡਾ ਦੇ ਨੇ ਚੈਰੀ ਤੋੜਦੇ ਆ, ਉਹਨਾਂ ਨੂੰ ਹੁਣ ਚਾਹ ਪੰਜਾਬ ਵਾਲੇ ਸਟਾਈਲ 'ਚ ਵਰਤਾਉਂਦੇ, ਨਾਲ ਬਿਸਕੁਟ ਨੇ ਭਾਈ।
ਥੋੜੇ ਕੈਮ ਕਰਨੇ ਪੈਂਦੇ ਆ।
ਕੈਮ ਕਰਨੇ ਪੈਂਦੇ ਆ। Yeah.
ਇਹ ਫਿਰ ਰੋਜ਼ ਕਿੰਨੇ ਟਾਈਮ ਚਾਹ ਜੀ? 2 3 10 ਵਜੇ।
10 o'clock. Yeah.
ਉਹਦੇ ਤੋਂ ਬਾਅਦ ਫਿਰ ਅੱਛਾ ਦੁਪਹਿਰੇ ਸੌ ਜਾਂਦੇ ਆ ਬੰਦੇ।
ਗੱਲ ਇਹ ਯਾ ਕਿਉਂਕਿ ਅਰਾਊਂਡ ਲੰਚ ਟਾਈਮ ਗਰਮੀ ਬਾਹਲੀ ਹੋ ਜਾਂਦੀ ਆ, ਚੇਰੀ ਵੀ ਪੋਲੀ ਹੋ ਜਾਂਦੀ ਆ ਤੇ ਤੋੜਨ ਨੂੰ ਵੀ ਔਖੀ ਹੋ ਜਾਂਦੀ ਆ।
ਹਾਂ ਹਾਂ, ਤੋੜਨੀ ਵੀ ਔਖੀ ਹੋ ਜਾਂਦੀ,
ਸੋ ਬੇਸਿਕਲੀ ਬਾਈ ਲੰਚ ਟਾਈਮ ਬੰਦ ਹੋ ਜਾਂਦਾ ਕੰਮ।
ਬੰਦ ਹੋ ਜਾਂਦਾ।
ਯਾ,
ਹਲੋ ਜੀ, ਤੇ ਪੰਜਾਬ ਵਾਲੇ ਡੋਲੂ ਦੇ ਵਿੱਚ ਚਾਹ ਆਈ ਹੈ, ਸਭ ਤੋਂ ਵੱਡੀ ਗੱਲ ਆ। ਨਹੀਂ ਤਾਂ ਆਮ ਤੌਰ ਤੇ ਹੁੰਦਾ ਕਿ ਭਾਈ ਉੱਥੋਂ ਟਿਮ ਤੋਂ ਲੈ ਲਓ, ਹੋਰ ਕਿਸੇ ਪਾਸਿਓਂ ਲੈ ਲਓ, ਐਨ ਪੰਜਾਬੀ ਸਟਾਈਲ ਕੜਕਦੀ ਚਾਹ ਆ। ਤੇ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਚੈਰੀ ਤੋੜਦੇ ਵੀ ਆ, ਉਹ ਵੱਖ-ਵੱਖ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਪੜ੍ਹਦੇ ਵੀ ਆ, ਤੇ ਉਹ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਦੇ ਆ ਤੇ ਅੱਜ ਕੱਲ੍ਹ ਛੁੱਟੀਆਂ ਹੁੰਦੀਆਂ ਤੇ ਛੁੱਟੀਆਂ ਦੇ ਵਿੱਚ ਉਹ ਖੇਤਾਂ 'ਚ ਕੰਮ ਕਰਕੇ ਪੈਸੇ ਕਮਾਉਂਦੇ ਆ, ਆਪਣੀਆਂ ਫੀਸਾਂ ਦਿੰਦੇ ਆ, ਘਰਾਂ ਦੇ ਕਮਰਿਆਂ ਦੇ ਕਿਰਾਏ ਦਿੰਦੇ ਆ, ਰੋਟੀ ਪਾਣੀ ਦਾ ਖਰਚਾ ਜਿਹੜਾ ਉਹ ਕੱਢਦੇ ਆ। ਬਹੁਤ ਸਾਰੇ ਵਿਦਿਆਰਥੀ ਨੇ ਇਹਨਾਂ ਦੇ ਵਿੱਚੋਂ, ਇੱਥੋਂ ਦੇ ਜੰਪਲ ਨੇ, ਇੱਥੋਂ ਦੇ ਸਿਟੀਜ਼ਨ ਵੀ ਨੇ ਤੇ ਆਪਣਾ ਖਰਚਾ ਆਪ ਕੱਢਦੇ। ਕਈ ਹੋ ਸਕਦੇ ਚੰਗੇ ਘਰਾਂ 'ਚੋਂ ਵੀ ਹੋਣ। ਅੱਛਾ, ਆਪਣੇ ਦੱਸਿਓ ਜੀ, ਇਹ ਇਹਨਾਂ 'ਚੋਂ ਕਈ ਹੋ ਸਕਦਾ ਪੜ੍ਹਦੇ ਵੀ ਹੋਣਗੇ, ਕਿੱਥੋਂ ਆਏ ਹੋ ਇਹ ਸਾਰੇ ਬੰਦੇ?
ਇਹ ਮੋਸਟਲੀ ਕੁਬੈਕ ਤੇ ਮੌਂਟਰੀਅਲ ਤੋਂ ਹੀ ਆਏ ਆ।
ਅੱਛਾ ਜੀ, ਤੇ ਇਹਨਾਂ ਛੁੱਟੀਆਂ ਦੇ ਵਿੱਚ ਆਪਣਾ ਪੈਸੇ ਚਾਰ ਕਮਾ ਲੈਂਦੇ ਆ ਤੇ ਫਿਰ ਘੁੰਮ ਫਿਰ ਵੀ ਲੈਂਦੇ ਨਾਲ, ਇਕੱਠੇ ਕੰਮ ਕਰ ਲੈਂਦੇ ਆ,
ਯਾ, ਇਕੱਠੇ ਕੰਮ ਹੀ ਕਰ ਲੈਂਦੇ ਆ। ਯਾ, ਫਨ ਵੀ ਕਰਦੇ ਆ, ਪਾਰਟੀ ਵੀ ਕਰਦੇ ਆ, ਕੰਮ ਵੀ ਕਰਦੇ ਆ ਤੇ ਡੇ ਬਾਈ ਡੇ ਰਹਿੰਦੇ ਆ।
ਕੰਮ ਵੀ ਕਰਦੇ ਆ, ਡੇ ਬਾਈ ਡੇ।
Yeah.
ਠੀਕ ਹੈ ਜੀ।
So basically, they just want to show the people back all around the globe that how you guys have so much fun and work at the same time, and like your lifestyle.
Lifestyle, traveling, making money, and still traveling. This is one of the best thing you can do.
Both best of both worlds. Yeah.
Piecework. So if you're lazy, ooh, you have a small, small paycheck. But if you're not lazy, <laughs> oh, you can make money. So student can make money during summer, and after that, going back to school and just pay for the school. So yeah, it is. Nature got the bill. Money go on trees. Everybody's happy. Everybody's happy. <laughs> Nature got the bill.
So where are you from?
I'm from Quebec. I'm from the border of Quebec and Ontario, so Ottawa. And that's why I cross all Canada to just come cherry picking with my girlfriend and all my friends here. So this is what it is, man. We're just traveling around, having friends and making money.
ਮੈਂ ਅਮਨ ਭਾਜੀ, ਮੈਂ ਇੱਕ ਗੱਲ ਇੱਥੇ ਕਲੀਅਰ ਕਰਦਾ। ਬਹੁਤ ਸਾਰੇ ਸੱਜਣ ਜਦੋਂ ਕੈਨੇਡਾ ਨੂੰ ਦੇਖਦੇ ਆ ਤੇ ਉਹ ਦੇਖਦੇ ਆ ਵੈਨਕੂਵਰ ਦਾ ਬਹੁਤ ਵੱਡਾ ਬ੍ਰਿਜ ਜਿਹਾ, ਇੱਥੋਂ ਦੇ ਵੱਡੇ ਵੱਡੇ ਲੋਕਾਂ ਦਾ, ਬ੍ਰਾਂਡਡ ਲੋਕਾਂ ਦਾ ਜਿਹੜਾ ਲਾਈਫ ਸਟਾਈਲ। ਇਹ ਵੀ ਇੱਥੋਂ ਦੇ ਬਸ਼ਿੰਦੇ ਨੇ, ਇੱਥੋਂ ਦੇ ਨਾਗਰਿਕ ਨੇ, ਇੱਥੋਂ ਦੇ ਸਿਟੀਜ਼ਨ ਨੇ, ਪੜ੍ਹਦੇ ਆ, ਠੋਕ ਕੇ ਮਿਹਨਤ ਕਰਦੇ ਆ। ਤੁਸੀਂ ਕੱਪੜੇ ਦੇਖ ਲਓ, ਇਹ ਇਕੱਲੇ ਲੀ ਦੇ, ਲੂਈ ਪਟਾਮ ਦੇ, ਫਲਾਨਿਆਂ ਦੇ ਬ੍ਰਾਂਡਡ ਕੱਪੜੇ ਨਹੀਂ, ਇਹਨਾਂ ਦੇ ਤੁਸੀਂ ਹੱਥ ਪੈਰ ਦੇਖੋਗੇ, ਠੋਕ ਕੇ ਮਿਹਨਤ ਕਰਦੇ ਆ, ਯਾਨੀ ਇਕੱਲੀ ਫੁਕਰੀ ਨਹੀਂ ਮਾਰਦੇ। ਤੁਸੀਂ ਇਹਨਾਂ ਦੇ ਕੰਮ ਕਰਨ ਦਾ ਸਟਾਈਲ ਦੇਖੋ, ਥੱਲੇ ਬੈਠੇ ਆ ਖੇਤਾਂ ਦੇ ਵਿੱਚ ਤੇ ਪੂਰਨ ਆਨੰਦ ਕਰਦੇ ਆ। ਜੀ ਜੀ,
So this is Vince.
ਹਾਂ ਹਾਂ,
ਇਹ ਇਹਨਾਂ ਦਾ crew boss. He's a crew boss for all the pickers.
ਠੇਕੇਦਾਰ ਜੀ, ਠੇਕੇਦਾਰ ਇਹਨਾਂ ਦਾ, ਜਿੰਨੇ ਬੰਦੇ ਕੰਮ ਕਰਦੇ ਆ।
Yeah, he's basically the boss.
ਲਓ ਜੀ, ਬੌਸ ਨੇ।
Yeah.
So what's your name?
Yeah.
Just tell me where you're from and your name.
Vincent, my name is Vincent. I'm from Matane, a small town in Quebec, and I've been here for 8 years. And this is what we do.
Did you drive from there or?
No, I just live here now.
I'm sorry?
I live here now.
Oh, you live here now.
Yeah.
How many of you drove from Quebec to here?
This year, not many. Most of us just stay here for winter, as it was the COVID situation, and we could not leave.
They took a flight to Kelowna or?
No. Everybody was just here renting places and doing ski or stuff like that. So. ਲਓ ਜੀ ਅਮਨ ਭਾਜੀ, ਮੈਂ ਦੋ ਚੀਜ਼ਾਂ ਇੱਥੇ ਕਲੀਅਰ ਕਰਦੇ ਆ Prime Asia TV ਦੇ ਸਾਰੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜੇ ਕੈਨੇਡਾ ਦੇ ਵਿੱਚ ਨਹੀਂ ਰਹਿੰਦੇ, ਕਿ ਪਹਿਲੀ ਗੱਲ ਹੈ ਕਿ ਇਹ ਫਾਰਮ ਪੰਜਾਬੀਆਂ ਦਾ, ਜਿਹਨਾਂ ਪੰਜਾਬੀਆਂ ਦਾ ਫਾਰਮ ਤੁਸੀਂ ਉਹ ਦੇਖ ਲਿਆ ਕਿ ਭਾਈ ਉਹ ਆਪ ਚੈਰੀ ਜਦੋਂ ਇੱਥੋਂ ਟੁੱਟ ਕੇ ਚਲੇ ਜਾਂਦੀ ਆ ਤਾਂ ਸਾਰਾ ਟੱਬਰ ਕੰਮ ਕਰਦਾ। ਸਰਦਾਰਨੀ ਚਾਹ ਲੈ ਕੇ ਆਈ ਸੀ, ਉਹਦੇ ਨਾਲ ਨਾਲ ਦੋਨੋਂ ਮੁੰਡੇ ਜਿਹੜੇ ਯੂਨੀਵਰਸਿਟੀ ਚੋਂ ਇੱਕ ਡਿਗਰੀ ਕਰ ਚੁੱਕਾ ਤੇ ਇੱਕ ਅਜੇ ਕਰਦਾ, ਉਹ ਨਾਲ ਕੰਮ ਕਰਦੇ ਆ ਤੇ ਉਹਨਾਂ ਨੇ ਗੋਰੇ ਕੰਮ ਦੇ ਉੱਤੇ ਰੱਖੇ ਆ। ਇਹ ਗੋਰੇ ਵੀ ਵਿਦਿਆਰਥੀ ਨੇ, ਬਹੁਤੇ ਸਟੂਡੈਂਟ ਨੇ, ਛੁੱਟੀਆਂ ਦੇ ਵਿੱਚ ਕੰਮ ਕਰਦੇ ਆ, ਆਪਣੀਆਂ ਫੀਸਾਂ ਦਾ ਪੈਸਾ ਆਪ ਕੱਢਦੇ ਆ, ਉੱਥੇ ਜਾ ਕੇ ਕਮਰਾ ਹੋਸਟਲ ਰੈਂਟ ਦੇਣਾ, ਉਹਦਾ ਪੈਸਾ ਟਕਾ ਸਾਰਾ ਆਪ ਇਕੱਠਾ ਕਰਦੇ ਆ। ਤੁਸੀਂ ਇਹ ਦੇਖੋ ਕਿ ਕੱਲਾ ਮਹਿੰਗੀ ਗੱਡੀ ਦੇ ਵਿੱਚ 12 ਬੋਰ ਦੇ ਉਹਦੇ ਵਿੱਚ ਹੀ ਆਨੰਦ ਨਹੀਂ ਹੁੰਦਾ। ਇਹ ਨੌਜਵਾਨ ਨੇ ਇਕੱਠੇ ਰਹਿ ਕੇ ਕੰਮ ਕਰਦੇ ਆ, ਠੋਕ ਵਜਾ ਕੇ ਕੰਮ ਕਰਦੇ, ਅਸਲ 'ਚ ਆਨੰਦ ਇਹ ਵੀ ਹੁੰਦਾ। ਵੈਸਟਰਨ ਕਲਚਰ ਅਸੀਂ ਅਡਾਪਟ ਕੀਤਾ ਉੱਥੇ ਨੌਜਵਾਨਾਂ ਨੇ, ਪਰ ਉਹ ਕਲਚਰ ਕੋਈ ਹੋਰ ਸੀ ਕਿ ਭਾਈ ਨਾਈਟ ਕਲੱਬ ਆ ਜੀ, ਫਲਾਨੀ ਚੀਜ਼ ਆ ਜੀ, ਮਹਿੰਗੀ ਕਾਰ ਆ ਜਿਹੜਾ ਉੱਪਰ ਨੂੰ ਖੁੱਲਦਾ। ਪਰ ਆਹ ਦੇਖੋ ਖੁਸ਼ੀ ਦੀ ਇੰਤਹਾ, ਜਾਣੀ ਖੁਸ਼ੀ ਦਾ ਸਿਖਰ ਹੈ ਜਦੋਂ ਇਹ ਇਕੱਠੇ ਹੋ ਕੇ ਸਾਰੇ ਜਣੇ ਕੰਮ ਕਰਦੇ ਆ।
Hi. <laughs>
ਸਤਿ ਸ਼੍ਰੀ ਅਕਾਲ।
No, no, I just like to because, try to get close to the farmers and understand them. So we try to learn a little bit. Yeah, all we know is ਹਾਂਜੀ. <laughs>
ਇਹਨਾਂ ਨੂੰ ਸਿਰਫ ਹਾਂਜੀ ਸ਼ਬਦ ਆਉਂਦਾ। ਸੋ ਕੁੱਲ ਮਿਲਾ ਕੇ ਮੈਨੂੰ ਲੱਗਾ ਕਿ ਸੱਚੀ ਮੁੱਚੀ ਤੁਹਾਡੇ ਕੰਮ ਦੀ ਗੱਲ ਹੈ ਕਿ ਅਸਲ ਦੇ ਵਿੱਚ ਕੈਨੇਡਾ ਆਇਆ ਤੇ ਉਹ ਆਪਣੇ ਹਿਸਾਬ ਦੇ ਨਾਲ ਸਾਰੇ ਖੁਸ਼ ਨੇ। ਮਹਿੰਗੇ ਕੱਪੜਿਆਂ ਦੇ ਵਿੱਚ ਹੀ ਇਕੱਲੀ ਖੁਸ਼ੀ ਨਹੀਂ ਹੈ, ਲੋਕਾਂ ਤੋਂ ਵੱਖਰੇ ਹੋ ਕੇ ਖੁਸ਼ੀ ਨਹੀਂ, ਇੱਕ ਦੂਜੇ ਦੇ ਨਾਲ ਰਲ ਕੇ ਖੁਸ਼ੀ ਹੈ। ਵੈਸਟਰਨ ਕਲਚਰ ਦਾ ਇੱਕ ਇਹ ਵੀ ਪੱਖ ਹੈ ਜਿਹੜਾ ਤੁਸੀਂ ਸਿੱਖੋਗੇ ਜ਼ਰੂਰ, ਇਸ ਗੱਲ ਦੀ ਅਸੀਂ ਉਮੀਦ ਕਰਦੇ ਹਾਂ।
Can I see your hard-working hands?
Oh, yeah.
Look at that.
ਆ ਲਓ ਜੀ, ਹੱਥ ਨੇ, ਹੱਥ ਦੇਖ ਲਓ, ਇਹਨਾਂ ਹੱਥਾਂ ਦੇ ਨਾਲ ਇਹ ਇੱਥੋਂ ਦੇ ਸਿਟੀਜ਼ਨ ਨੇ, ਇੱਥੋਂ ਦੇ ਨਾਗਰਿਕ ਨੇ। Very good, appreciate.
Thank you. <laughs> You happy? Yeah.
Chai makes us happy.
ਤੇ ਅੱਜ ਪਰਿਵਾਰ ਨੇ ਇਹਨਾਂ ਦੇ ਲਈ ਨਾ ਬਟਰ ਚਿਕਨ ਦਾ ਇੰਤਜ਼ਾਮ ਕਰਨਾ, ਇਹਨਾਂ ਦੇ ਲਈ ਚਾਹ ਜਿਹੜੀ ਹੈ ਉਹ ਸਰਦਾਰਨੀ ਆਪ ਬਣਾ ਕੇ ਭੇਜਦੀ ਹੈ, ਲੈਚੀਆਂ ਲੂਚੀਆਂ ਪੂਰੀਆਂ ਪਾ ਕੇ, ਤੇ ਖੁਸ਼ ਬੜੇ ਨੇ ਇੰਡੀਅਨ ਸਟਾਈਲ ਤੋਂ।
Bhullar ਸਾਹਿਬ, ਇੱਧਰ ਆਇਓ। ਮੈਨੂੰ ਇਹ ਦੱਸਿਓ ਕਿ ਜਿਹੜੇ ਨੌਜਵਾਨ ਕੰਮ ਕਰਦੇ ਆ, ਜਿਨ੍ਹਾਂ ਨੂੰ ਆਪਾਂ ਗੋਰੇ ਕਹਿੰਦੇ ਆ, ਮੇਮਾ ਵੀ ਆ ਇਹਨਾਂ ਦੇ ਵਿੱਚ ਤੇ ਦੂਸਰੇ ਨਾਲ ਜੈਂਟਲਮੈਨ ਵੀ ਨੇ, ਤਨਖਾਹ ਇਹਨਾਂ ਨੂੰ ਕਿੱਦਾਂ ਮਿਲਦੀ ਆ? ਜਾਣੀ ਇਹ ਚੈਰੀ ਤੋੜਦੇ ਆ ਇੱਥੋਂ, ਤਾਂ ਕਿੱਦਾਂ ਇਹਨਾਂ ਨੂੰ ਪੈਸੇ ਕਿੱਦਾਂ ਪੇ ਕੀਤੇ ਜਾਂਦੇ? ਦਿਹਾੜੀ ਤੇ ਆਉਂਦੇ ਆ ਜਾਂ ਹੋਰ ਕਿਸੇ ਚੀਜ਼ ਤੇ?
ਨਹੀਂ, ਇਹ ਜਿੱਦਾਂ ਕਿ ਜਿਹੜੇ ਹਿਸਾਬ ਨਾਲ ਪੌਂਡ ਤੋੜਦੇ ਆ, ਜਿਹਨਾਂ ਕਿ ਬਕਟ ਹੁੰਦੀ ਆ, ਤੇ ਉਹ ਕਲੈਕਟ ਕਰਦੇ ਆ ਤੇ ਉਸ ਹਿਸਾਬ ਨਾਲ ਇਹਨਾਂ ਦਾ ਲਿਖਦੇ ਆ ਅਸੀਂ, ਉਸ ਹਿਸਾਬ ਨਾਲ ਪੈਸੇ ਦਿੱਤੇ ਜਾਂਦੇ ਆ।
ਜਾਣੀ ਕਿੰਨੇ 6 7 8 ਡਾਲਰ ਕਿੰਨੇ ਪਾਉਂਡ ਦੇ?
ਜਿੱਦਾਂ ਕਿ ਹੁਣ ਲੋਕਡਾਊਨ ਦੇ ਹਿਸਾਬ ਨਾਲ ਤਾਂ ਵੱਧ ਵੀ ਦੇਣੇ ਪੈਂਦੇ ਆ, ਕਈ ਵਾਰ ਘੱਟ ਵੀ ਹੁੰਦੇ ਆ। ਸਿਸਟਮ ਆ ਹੁਣ ਜਿੱਦਾਂ ਲੇਬਰ ਨਹੀਂ ਹੈਗੀ ਤਾਂ ਪੇ ਵੱਧ ਵੀ ਕਰਨਾ ਪੈਂਦਾ ਗਾ, ਹਨਾ। ਹਾਂ, ਉਹ ਡਿਪੈਂਡ ਕਰਦਾ ਗਾ ਲੇਬਰ ਦੇ ਸਿਰ ਤੇ ਆ, ਜਿੱਦਾਂ ਹੁਣ। ਹਾਂਜੀ।
ਸੋ ਜਿੰਨੀ ਤੋੜਨਗੇ ਜੀ ਚੈਰੀ, ਜਿੰਨੀ ਚੈਰੀ ਤੋੜਨਗੇ ਉਹਦੇ ਹਿਸਾਬ ਦੇ ਨਾਲ ਜਿਹੜੇ ਉਹ ਪੈਸੇ ਮਿਲਣੇ ਆ, ਜਿੰਨੀ ਚੈਰੀ ਤੋੜਨਗੇ। ਦੂਸਰੀ ਗੱਲ ਬਹੁਤ ਜਿਹੜੀ ਇੰਪੋਰਟੈਂਟ ਆ ਕਿ ਗਰਮੀ ਬੜੀ ਆ, ਇੰਡੀਆ ਦੇ ਹਿਸਾਬ ਨਾਲ 35 ਡਿਗਰੀ ਟੈਂਪਰੇਚਰ, ਪਲੱਸ 35, ਜਾਣੀ 35 ਡਿਗਰੀ ਕਾਫੀ ਹੁੰਦਾ, ਉਨੀ ਗਰਮੀ ਦੇ ਵਿੱਚ ਇਹ ਕੰਮ ਕਰਦੇ ਆ। ਤਾਂ ਇੱਥੇ ਖੇਤ ਦੇ ਵਿੱਚ ਹੀ ਟੈਂਟ ਲਾ ਕੇ ਰਹਿੰਦੇ ਆ, ਖੇਤਾਂ ਦੇ ਵਿੱਚ ਹੀ ਆ ਜਿਹੜਾ ਬਾਗ ਆ।
What's the average pay? So the more I pick, the more I get paid. So if, let's say, a day I don't really feel good, or I don't know, I just don't want to, I have injuries, stuff like that, I can go slower, but my pay will go with the amount of work I've did. If like a day I'm working super, I want to work very good and hard, working, till 2 a.m. to 2 p.m., I will do it and make a lot of money. So it depends on the mind and the physical that you can do with the trees and all kinds of stuff. And good tea break. Thank you guys. Seriously, tea break is like one of the best thing. At some point you want a break, so they just stop the work, come to take a break. You're just helping everybody out. I have like cookies and stuff like that. Just like a small snack. Just having a small snack is good, but usually it's having a good breakfast, good night of sleep, and then you can make a kind of good, decent amount of money. I don't know if you want like numbers. Depends on the variety of the cherries, but usually it's around $6 to even $8, $9 a box. It's 20 pound the box. So we have our buckets. This is the bucket.
And how do you?
So this is 20 pounds. So if you flush this is 20 pound, and this is the average that we can have like around $6 to $8, $9. Yeah, this is a different one.
30 pound.
30 pound? <laughs>
30 pound for it. Make money. <laughs> I call that eyeballer bucket.
We have a friend that reached $100, 100 black box.
100 bucks?
So in one day of picking, it depends, you could start around 2 a.m. and finish around 2 p.m. Like I said earlier. He finished 10 bucks like that, 100 bucks like that, at around $7 per box.
So he made $700 in one day or a shift. He made $700, but this is only one day. Imagine the rest of the season and imagine all season, because now we're in the early season of cherries, so it's not even really started. It started, but not really started. So yeah, it's a lot of money.
ਲਓ ਜੀ, ਇਹ ਜਿਹੜਾ ਪਿੱਕ ਆ ਇਦਾਂ ਚੜ੍ਹ ਕੇ ਤੋੜਦੇ ਆ, ਦੇਖੋ ਰਫਤਾਰ ਦੇਖ ਲਓ ਇਹਨਾਂ ਦੀ, ਜਾਣੀ ਤੜਕੇ 2 ਵਜੇ ਤੋਂ ਲੱਗ ਕੇ ਤੇ ਦੁਪਹਿਰ 2 ਵਜੇ ਤੱਕ 12 ਘੰਟੇ ਲਗਾਤਾਰ ਚਲਾਉਣਾ ਕੰਮ, ਹੱਥ ਚੱਲਦੇ ਦੇਖੋ। ਬਾਕੀ ਨਾ ਦੇਖੋ ਗੋਰੇ ਮੁੰਡੇ ਦਾ ਗੁੱਟ ਘੁੰਮਦਾ ਦੇਖੋ। ਪਰ ਇਹਦੇ ਨਾਲ ਇਹ ਵੀ ਖਿਆਲ ਰੱਖਣਾ ਹੁੰਦਾ ਕਿ ਡੰਡੀ ਨਾਲ ਰਹਿਣੀ ਚਾਹੀਦੀ ਆ ਜੀ, ਡੰਡੀ ਨਾਲ ਰਹਿਣੀ ਚਾਹੀਦੀ ਆ। ਜਾਣੀ ਤੋੜਨ ਦਾ ਮਤਲਬ ਇਹ ਨਹੀਂ ਕਿ ਭਰੂ ਭਰੂ ਕੇ ਸਿੱਟੀ ਜਾਣੀ ਆ, ਡੰਡੀ ਭੁੱਲਰ ਸਾਹਿਬ ਨਾਲ ਚਾਹੀਦੀ ਆ, ਡਿਪੈਂਡ ਕਰਦਾ ਨਹੀਂ, ਕੋਸ਼ਿਸ਼ ਹੁੰਦੀ ਆ ਕਿ ਡੰਡੀ ਨਾਲ ਰੱਖਣੀ ਆ ਜੀ। ਆ ਲਓ ਜੀ, ਆ ਦੇਖ ਲਓ ਹੁਣ ਤੁਸੀਂ ਕਿ ਇਹ ਨੌਜਵਾਨ ਹੈ ਕੈਨੇਡਾ ਦਾ। ਅਸਲ ਦੇ ਵਿੱਚ ਇਹ ਨੌਜਵਾਨ ਨੇ ਜਿਹੜਾ ਲਾਈਫ ਸਟਾਈਲ ਕਾਪੀ ਕਰਨ ਵਾਲਾ, ਤਰੱਕੀ ਵੀ ਕਰਨੀ ਆ ਪਰ ਮਿਹਨਤ ਜਿਹੜੀ ਉਹ ਕਰਨੀ ਜ਼ਰੂਰੀ ਹੈ। ਬਾਕੀ ਇਹ ਜੇ ਚਾਹ ਪੀਂਦੇ ਆ, ਇਹ ਮੇਰੇ ਵਾਂਗੂ ਸ਼ੋਲਾ ਬੰਦਾ, ਇਹ ਪਹਿਲਾਂ ਟਾਈਮ ਨਾਲ ਲੱਗ ਪਿਆ ਕਿ ਭਾਈ ਮੈਂ ਇੱਕ 20 ਪਾਉਂਡ ਹੋਰ ਤੋੜ ਕੇ $8 ਬਣਾ ਲੈਣੇ ਆ। ਤੇ ਜਿੱਦਾਂ ਆਪਣੇ ਆਪਾਂ ਕਹਿੰਦੇ ਆ ਕਿ ਬਿਹਾਰ ਤੋਂ ਬੰਦੇ ਆਉਂਦੇ ਆ, ਬਾਕੀ ਪਾਸਿਓਂ ਆਉਂਦੇ ਆ, ਇਹ 4000 ਕਿਲੋਮੀਟਰ ਤੋਂ ਆਏ ਆ। 4000 ਕਿਲੋਮੀਟਰ ਦੂਰ ਇਹਨਾਂ ਦੇ ਘਰ ਆ। ਸੀਜ਼ਨ ਦੇ ਵਿੱਚ ਆ ਕੇ ਪੈਸੇ ਟਕੇ ਜਿਹੜੇ ਕਮਾਉਂਦੇ ਆ। ਆਜੋ ਆਪਾਂ ਹੁਣ ਆ ਬਾਗ ਦੇ ਵਿੱਚ ਦੀ ਜਾ ਜਾ ਕੇ ਦੇਖਦੇ ਆ ਕਿ ਬੰਦੇ ਰਹਿੰਦੇ ਕਿੱਥੇ ਆ। ਆਹ ਲਓ ਜੀ, ਇਹਨਾਂ ਦਾ ਟਿਕਾਣਾ ਇੱਥੇ ਹੀ ਆ। ਕਈ ਵਾਰੀ ਕੋਠੀਆਂ ਖਾਲੀ ਪਈਆਂ ਰਹਿੰਦੀਆਂ ਤੇ ਉੱਥੇ ਫਿਰ ਕੰਮ ਔਖਾ ਹੋ ਜਾਂਦਾ। ਆ ਜਾਓ, ਆ ਲਓ ਜੀ। ਯਾਨੀ ਸਾਨੂੰ ਹੁੰਦਾ ਕਿ ਯਾਰ ਉੱਥੇ ਘੱਟਾ ਬਹੁਤ ਆ, ਇਹਨਾਂ ਨੇ ਮੈਟ ਵਿਛਾਇਆ, ਇਸ ਟੈਂਟ 'ਚ ਰਹਿੰਦੇ ਆ। ਮੈਟ ਤਾਂ ਵਿਛਾਇਆ ਕਿ ਪੈਰ, ਕਿਉਂਕਿ ਖੇਤਾਂ 'ਚ ਕੰਮ ਕਰਨਾ, ਪੈਰ ਤਾਂ ਗੰਦੇ ਹੀ ਹੋਣਗੇ। ਇਸ ਮੈਟ ਦੇ ਉੱਤੋਂ ਪੈਰ ਇਹਨਾਂ ਨੇ ਸਾਫ਼ ਕਰ ਲੈਣੇ ਆ, ਟੈਂਟ ਦੇ ਅੰਦਰ ਫਿਰ ਵੜਨਾ। ਇਸ ਟੈਂਟ 'ਚ ਰਹਿੰਦੇ ਆ, ਮੱਛਰ ਵੀ ਹੁੰਦਾ, ਐਸੀ ਗੱਲ ਨਹੀਂ ਹੈ ਕਿ ਮੱਛਰ ਨਹੀਂ ਹੁੰਦਾ। ਆਹ ਦੇਖੋ ਇਹਨਾਂ ਦਾ ਸਾਰਾ ਸੌਦਾ ਪੱਤਾ ਜਿਹੜਾ ਉਹ ਖਿਲਰਿਆ ਪਿਆ। ਆਹ ਚੌਲ ਵੀ ਰੱਖੇ ਆ, ਮਸਾਲੇ ਰੱਖੇ ਆ, ਦਾਲ ਰੱਖੀ ਆ, ਥੋੜਾ ਬਹੁਤ ਜਿਹੜਾ ਉਹ ਸਮਾਨ ਬਣਾਉਣ ਵਾਲਾ ਸਾਰਾ ਇੱਥੇ ਪਿਆ। ਆਹੀ ਇਹਨਾਂ ਦਾ ਘਰ ਹੈ। ਤੇ ਆਹ ਵੀ ਦੇਖ ਲਓ, ਫਰਾਈ ਪੈਨ ਪਿਆ ਇੱਥੇ, ਚਾਹ ਚੂਹ ਇਹਦੇ ਵਿੱਚੇ ਬਣ ਜਾਂਦੀ ਹੋਣੀ ਆ। ਅਮਨ ਭਾਈ, ਵੈਸੇ ਇੱਕ ਗੱਲ ਇੱਥੇ ਮੈਂ ਦੱਸ ਦਿਆਂ ਕਿ ਜਿਹਨੇ ਮੌਜ ਕਰਨੀ ਆ ਨਾ, ਉਹਨੇ ਕਰੀ ਜਾਣੀ ਆ। ਆਹ ਲਓ ਜੀ, ਇੱਥੇ ਕੁਰਸੀਆਂ ਪਈਆਂ ਤੇ ਦੁਪਹਿਰ ਨੂੰ ਜਦੋਂ ਝੁੱਟੀ ਲਾਉਣੀ ਹੈ, ਤੜਕੇ 2 ਤੋਂ ਦੁਪਹਿਰ 2 ਤੱਕ ਕੰਮ ਕਰਕੇ ਇਹਦੇ ਵਿੱਚ ਹੀ ਫਿਰ ਬੰਦੇ ਕਈ ਸੌਂ ਵੀ ਜਾਂਦੇ ਹੋਣੇ ਆ। ਆ ਕੁੱਲ ਮਿਲਾ ਕੇ ਆਹ ਕੁਛ ਹੀ ਆ। ਫਿਰ ਮੈਂ ਕਹਿੰਦਾ ਕਿ ਭਾਈ ਅਸੀਂ ਕਈ ਵਾਰੀ ਖੁਸ਼ੀਆਂ ਲੱਭਦੇ ਲੱਭਦੇ ਨਾ ਉਮਰ ਲੰਘਾ ਦੇਈਦੀ ਆ, ਪਰ ਇਹ ਬੰਦੇ ਹਾਰਡ ਵਰਕ ਇੱਥੇ ਕਰੀ ਜਾਂਦੇ ਆ।
ਮੈਂ ਇਹ ਚਾਹੁੰਦਾ ਸੀ ਆਹ ਦਿਖਾ ਦਈਏ। ਇੰਨੇ ਹੀ ਭਾਂਡੇ ਆ ਜੀ ਇਸ ਬੰਦੇ ਦੇ। ਇਹਦੇ ਤੇ ਰੱਖ ਕੇ ਇਹ ਸਬਜ਼ੀ ਟਮਾਟਰ ਟਮੂਟਰ ਕੱਟ ਲੈਂਦੇ ਆ, ਇਹਦੇ ਵਿੱਚ ਬਣਾ ਲੈਂਦੇ ਆ, ਇਹਦੇ ਵਿੱਚ ਖਾ ਲੈਂਦੇ ਆ। ਆਹੀ ਕੁੱਲ ਮਿਲਾ ਕੇ ਇਹਨਾਂ ਦੀ ਰਸੋਈ ਆ। ਤੇ ਕਈ ਵਾਰੀ ਸਾਡੇ ਰੌਲਾ ਪੈ ਰਹਿੰਦਾ, ਮੈਨੂੰ ਰਸੋਈ ਛੋਟੀ ਬਣਾ ਕੇ ਦਿੱਤੀ ਆ, ਦੇਖੋ ਇੱਥੇ ਚਾਰ ਬੰਦੇ ਜੇ ਆ ਜਾਣ ਤਾਂ ਫਿਰ ਕੰਮ ਔਖਾ ਹੋ ਜਾਊਗਾ ਨਾ, ਰੌਲਾ ਪੈਂਦਾ ਕਈ ਵਾਰੀ। ਤੇ ਇਹ ਵੀ ਨਹੀਂ ਹੈਗਾ ਕਿ ਗਾਰਬੇਜ ਖਿਲਾਰਿਆ ਆ। ਆ ਦੇਖੋ ਬਕਸਾ ਰੱਖਿਆ, ਸਾਰਾ ਫਾਲਤੂ ਸਮਾਨ ਇਹ ਚ ਸਿੱਟਿਆ, ਜਿਹੜੀ ਵੀ ਚੀਜ਼ ਵਰਤਦੇ ਆ। ਇਦਾਂ ਨਹੀਂ ਕਿ ਖੇਤ ਦੇ ਵਿੱਚ ਚੱਕ ਕੇ ਇੱਧਰ ਮਾਰਿਆ ਤੇ ਉੱਧਰ ਮਾਰਿਆ। ਲਓ ਜੀ, ਆਪੋ ਆਪਣੇ ਟੈਂਟ ਨੇ ਇਹਨਾਂ ਦੇ, ਮੱਛਰ ਮੁੱਛਰ ਤੋਂ ਬਚਾਅ ਦੇ ਲਈ ਐਨ ਮੱਛਰਦਾਨੀ ਸਟਾਈਲ ਜਿਹੜਾ ਕੰਮ ਆ। ਆ ਇੱਕ ਬੰਦਾ ਤਾਂ ਮੈਨੂੰ ਲੱਗਦਾ ਗੱਡੀ 'ਚ ਹੀ ਸੌਂ ਜਾਂਦਾ ਇੱਥੇ। ਇਹ ਇਹਨਾਂ ਦੀ ਸਲਤਨਤ ਆ। ਇਹ ਕੈਨੇਡਾ ਦੇ ਲੋਕ ਨੇ, ਕੈਨੇਡਾ ਦੇ ਸਿਟੀਜ਼ਨ ਨੇ, ਨੌਜਵਾਨ ਨੇ, ਕੰਮ ਕਰਦੇ ਆ, ਆਪਣੀ ਭਾਪੇ ਦੇ ਉੱਤੇ ਨਹੀਂ ਮੁਨੱਸਰ ਰਹਿੰਦੇ ਕਿ ਭਾਈ ਫੀਸ ਸਾਡੀ ਭਾਪਾ ਦਊਗਾ। ਆਹ ਕੁਛ ਹੀ ਆ ਜੀ ਇਹਦਾ। ਆਹ ਕੁਰਸੀ ਤੇ ਬਹਿ ਜਾਂਦਾ, ਉਹਦੇ ਵਿੱਚ ਹੀ ਬੰਦਾ ਇਹ ਸੌਂ ਜਾਂਦਾ। ਤੇ ਆਹ ਸਮਾਨ ਸਮੂਨ, ਕਿਉਂਕਿ ਤੜਕੇ 2 ਵਜੇ ਜਾਣਾ, ਖਲਾਰਾ ਤਾਂ ਮਾੜਾ ਮੋਟਾ ਪੈਣਾ ਹੀ ਆ। ਆ ਪ੍ਰਾਈਵੇਸੀ ਵੀ ਆ ਜੀ ਇਹਦੇ ਵਿੱਚ। ਆਹ ਬੰਦੇ ਦਾ ਇੱਥੇ ਟਿਕਾਣਾ, ਅਗਲੀ ਲਾਈਨ ਦੇ ਵਿੱਚ ਅਗਲਾ ਲਾ ਲੈਂਦਾ ਕਿਤੇ, ਉਹ ਪਰਲੇ ਪਾਸੇ ਉਹਨੇ ਆਪੋ ਆਪਣਾ ਮਿਊਜ਼ਿਕ ਸੁਣੀ ਜਾਂਦੇ ਆ, ਮਾੜਾ ਮੋਟਾ ਭੰਗੜਾ ਸ਼ੰਗੜਾ ਵੀ ਸ਼ਾਮ ਨੂੰ ਪਾ ਲੈਂਦੇ ਹੋਣੇ ਆ।